ਅੱਜ ਇਤਿਹਾਸ ਨਾਲ ਜੁੜੀ ਇੱਕ ਵੀਡੀਓ ਹੈ, baba banda singh bahadur ਦੀਆਂ ਨਾ ਖੁਫੀਆ ਗੁਫਾ ਨੇ।
ਹਾਂ, guru gobind singh ji ਦਾ ਬੜਾ ਮਹਾਨ ਯੋਧਾ ਸੀ, ਉਹਨਾਂ ਨੇ ਖੁਦ ਤਿਆਰ ਕੀਤਾ ਸੀ।
ਯੋਧਾ ਸੀ, ਤਿਆਰ ਕੀਤਾ ਸੀ। ਤੇ ਇਹ ਉਹਨਾਂ ਨੇ ਨਾ ਜਿਹੜੀਆਂ ਖੁਫੀਆ ਗੁ- ਗੁਫਾ ਬਣਾਈਆਂ ਨੇ, ਗਾਰਾਂ ਨੇ, ਜਿੱਥੇ ਉਹ ਆਪਣੀਆਂ ਜੰਗੀ ਮਸ਼ਕਾਂ ਜਾਂ ਜ- ਜੰਗ ਦਾ ਸਾਜ਼ੋ ਸਮਾਨ ਜਾਂ ਮੀਟਿੰਗਾਂ ਵਗੈਰਾ ਕਰਦੇ ਸੀ।
ਅੱਛਾ, ਉਹ ਅੱਜ ਆਪਾਂ ਗਾਰਾਂ ਦੇਖਣੀਆਂ।
ਹਾਂਜੀ, ਉਹ ਗਾਰਾਂ ਆਪਾਂ ਦੇਖਣੀਆਂ ਨੇ।
ਗੁਫਾ ਕਹਿੰਦੇ ਨੇ ਹਿੰਦੀ 'ਚ।
ਕਹਿੰਦੇ ਨੇ ਚਾਰ ਸੌ ਸਾਲ ਪੁਰਾਣੀਆਂ ਨੇ।
ਅੱਛਾ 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 ਅੱਛਾ।
ਹਾਂ, ਤੇ ਹੁਣ ਆਪਾਂ ਵੀਡੀਓ
ਇਹਦੇ ਨਾਲ ਜੁੜਿਆ ਇਤਿਹਾਸ ਆਪਾਂ ਦੇਖਣੇ ਆ ਤੇ ਦੋਸਤੋ ਸਾਡੇ ਨਾਲ ਜੁੜੇ ਰਿਹਾ ਜੀ।
ਚਾਰ ਸੌ ਸਾਲਾਂ ਪੁਰਾਣੀਆਂ ਗੁਫਾ ਦੇ ਦਰਸ਼ਨ ਕਰਾਵਾਂਗੇ, ਜੋ baba banda singh bahadur ਦੀਆਂ ਗੁਪਤ ਗੁਫਾਵਾਂ ਨੇ, ਜਿਨ੍ਹਾਂ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ
ਬਾਬਾ ਬੰਦਾ ਸਿੰਘ ਬਹਾਦਰ।
ਬਹਾਦਰ।
ਅੰਮ੍ਰਿਤ ਬਾਟੇ ਦੀ ਪੋਲ ਛਕ ਕੇ ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣੇ। ਸੋ ਇਹ ਉਹ ਗੁਫਾ ਹੈਗੀਆਂ ਨੇ ਜਿਸ ਸਥਾਨ ਤੇ ਅੱਜ ਤੋਂ ਪਹਿਲਾਂ ਹੀ ਲਿਖ ਦਿੱਤਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦਿਨ ਗੁਰਦੁਆਰਾ ਸਾਹਿਬ, ਵੱਡੀਆਂ ਵੱਡੀਆਂ ਗੱਡੀਆਂ, ਜਹਾਜ਼, ਦੁਕਾਨਾਂ ਬੰਦ ਹੋਣਗੀਆਂ। ਸੋ ਦੋ ਹਜ਼ਾਰ ਵੀਹ ਦੇ ਵਿੱਚ ਸੱਚ ਹੋਇਆ ਸੀ ਅਤੇ ਇਸ ਜਗ੍ਹਾ ਤੇ ਇਹ ਵੀ ਲਿਖਿਆ ਗਿਆ ਹੋਇਆ ਕਿ ਇੱਕੀਵੀਂ ਸਦੀ ਦੇ ਵਿੱਚ ਲੋਕ ਇਸ ਜਗ੍ਹਾ ਤੇ ਦਰਸ਼ਨ ਦੀਦਾਰੇ ਕਰਨ ਆਉਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਤੇ ਪਹੁੰਚਣਗੇ।
ਉਹ ਪਹਿਲੋਂ ਹੀ ਦੱਸ ਦਿੱਤਾ।
ਚਾਰ ਸੌ ਸਾਲਾਂ ਪੁਰਾਣਾ ਪੱਥਰ ਲੱਗਾ ਹੈ। ਅ, ਤਸਵੀਰਾਂ ਅੱਜ ਦੇਖੀਆਂ ਆ ਕੇ ਮਨ ਨੂੰ ਹੋਰ ਜਿਹਾ ਲੱਗਾ ਕਿ ਇੱਥੇ ਆਉਣ ਵਾਲੇ ਜਿਹੜੇ ਰਸਤੇ ਨੇ ਕਾਫੀ ਖਰਾਬ ਨੇ, ਸੰਗਤਾਂ ਜਿਸ ਕਰਕੇ ਕਈ ਮੁਸ਼ਕਲਾਂ ਆਉਂਦੀਆਂ ਨੇ, ਆ ਨਹੀਂ ਪਾਉਂਦੀਆਂ, ਜਾਂ ਕਈ ਅ, ਸਿੱਖਾਂ ਨੂੰ ਪਤਾ ਨਹੀਂ ਹੈ ਇਸ ਜਗ੍ਹਾ ਸਥਾਨਾਂ ਬਾਰੇ।
ਦੇਖੋ, ਜਿਨ੍ਹਾਂ ਨੂੰ ਪਤਾ ਉਹ ਤੇ ਆ ਜਾਂਦੇ ਆ। ਪਿੰਡ ਰੇਲ ਮਾਜਰਾ ਵਾ, ਜਦੋਂ ਆਪਾਂ ਰੋਪੜ ਨੂੰ ਆਉਂਦੇ ਆ, ਉੱਥੇ ਰਸਤੇ ਦੇ ਵਿੱਚੋਂ ਪਿੰਡ ਰੇਲ ਮਾਜਰਾ ਵਾ ਔਰ ਇਹ ਗੁਪਤ ਗੁਫਾਵਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ, baba chandi ram ਜੀ ਔਰ ਮਾਤਾ ਕ੍ਰਿਸ਼ਨ ਕੌਰ ਜੀ।
ਕਈਆਂ ਨੂੰ ਇਤਿਹਾਸ ਦਾ ਹੀ ਨਹੀਂ ਪਤਾ ਹੋਣਾ।
ਔਰ ਇੱਥੋਂ ਦੀ ਜਿਹੜੀ ਸਾਂਭ ਸੰਭਾਲ ਆ, ਉਹ ਬਾਬਾ ਕ੍ਰਿਸ਼ਨ ਸਿੰਘ ਜੀ ਕਰ ਰਹੇ ਆ। ਘੋੜੇ ਸਮੇਤ ਉਦੋਂ ਲੰਘ ਜਾਂਦੇ ਸੀ। ਤੁਸੀਂ ਵੇਖੋ, ਅੱਜ ਸਾਡਾ ਇਤਿਹਾਸ, ਸਾਡੀਆਂ ਯਾਦਗਾਰਾਂ, ਵਿਰਾਸਤਾਂ ਜਿਹੜੀਆਂ ਵਾ, ਉਹ ਬਹੁਤ ਸਾਰੇ ਸਾਡੇ ਨੌਜਵਾਨਾਂ, ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚ ਨਹੀਂ ਰਹੀਆਂ। ਸਿੱਖ ਕੌਮ ਦੇ ਮਹਾਨ ਜਰਨੈਲ, ਜਿਨ੍ਹਾਂ ਨੇ ਵੇਖੋ ਪਹਿਲੀ ਵਾਰੀ ਖਾਲਸੇ ਰਾਜ ਦੀ ਸਥਾਪਨਾ ਕੀਤੀ, ਬਾਬਾ ਬੰਦਾ ਸਿੰਘ ਬਹਾਦਰ, ਤੇ ਗੁਪਤ ਗੁਫਾਵਾਂ ਜਿਹੜੀਆਂ ਉਹਨਾਂ ਦੀਆਂ, ਤੇ ਤੁਸੀਂ
ਉਹੀ ਗਾਰਾਂ ਨੇ।
ਇਹ ਉਹ ਗੁਫਾ ਵਾ ਜਿੱਥੋਂ ਘੋੜੇ ਤੱਕ ਜਿਹੜੇ ਆ ਨਿਕਲ ਜਾਂਦੇ ਸੀਗੇ।
ਗੁਫਾ ਗਾਰ।
ਹੁਣ ਚਲੋ ਇਸ ਦੀ ਮੁਰੰਮਤ ਕਰਵਾਈ ਗਈ ਆ, ਇਸ ਦੀ ਦੇਖ ਰੇਖ ਕਰਵਾਈ ਗਈ, ਕਿਉਂਕਿ ਜਿਹੜੀਆਂ ਗੁਫਾਵਾਂ ਸੀਗੀਆਂ ਇਹ ਰੇਤਾਂ ਨਾਲ ਰੇਤਾਂ ਦੀਆਂ ਬਣੀਆਂ ਹੋਈਆਂ ਸੀਗੀਆਂ। ਸੋ ਉਹ ਗੁਫਾਵਾਂ ਵੀ ਹੈਗੀਆਂ ਨੇ ਜੋ ਚਾਰ ਸੌ ਮੀਟਰ ਦੀ ਕਹਿ ਲਈਏ ਗੁਫਾ ਜੋ ਪਾਕਿਸਤਾਨ ਨੂੰ ਰਸਤੇ ਨਿਕਲਦੇ ਸਨ। ਇਹ ਉਹ ਸਥਾਨ ਹੈਗਾ ਆ। ਦੂਰ ਦੁਰਾਡਿਓਂ ਅੱਜ ਵੀ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ। ਪਹਿਲਾਂ ਇਹ ਤਸਵੀਰ ਦਿਖਾਉਂਦੇ ਆ ਜਿੱਥੇ ਇਸ ਗੁਫਾ ਦੇ ਵਿੱਚ ਬੈਠ ਕੇ, ਇਸ ਸਥਾਨ ਤੇ ਬੈਠ ਕੇ ਇਹ ਬਾਬਾ ਜੀ ਅਤੇ ਮਾਤਾ ਕ੍ਰਿਸ਼ਨਾ ਕੌਰ ਜੀ, ਜਿਨ੍ਹਾਂ ਨੇ ਇਸ ਜਗ੍ਹਾ ਤੇ ਤਪ ਕੀਤਾ। ਬਾਬਾ ਜੀ, ਕੀ ਇਤਿਹਾਸ ਇਸ ਜਗ੍ਹਾ ਦਾ, ਕਿੰਨੀਆਂ ਸਾਲਾਂ ਪੁਰਾਣੀਆਂ ਗੁਫਾਵਾਂ ਨੇ, ਬਾਬਾ ਜੀ ਨੇ ਕਦੋਂ ਤਪ ਕੀਤਾ ਇਸ ਜਗ੍ਹਾ ਤੇ?
ਇਹ ਚਾਰ ਸੌ ਸਾਲ ਪੁਰਾਣੀਆਂ। ਬਾਬਾ ਜੀ ਉੱਨੀ ਸੌ ਸੱਤਰ 'ਚ ਆਏ ਸੀ ਇੱਥੇ। ਉਸ ਤੋਂ ਬਾਅਦ ਬਾਬਾ ਜੀ ਨੜਿਨਵੇਂ ਤੱਕ ਦਿਨ ਰਹੇ। ਨੜਿਨਵੇਂ, ਚੌਦਾਂ ਮਈ ਨੜਿਨਵੇਂ ਨੂੰ ਬਾਬਾ ਜੀ ਨੇ ਸਰੀਰ ਛੱਡਿਆ। ਚਾਰ ਸੌ ਸਾਲ ਪੁਰਾਣੀਆਂ ਗੁਫਾਵਾਂ। ਸੰਤਾਲੀ ਤੋਂ ਪਹਿਲਾਂ ਸੰਤ ਸੁੰਦਰ ਦਾਸ ਜੀ ਰਹਿੰਦੇ ਹੁੰਦੇ ਸੀ।
ਅੱਛਾ, ਇਸ ਜਗ੍ਹਾ ਤੇ?
ਹਾਂ, ਇਸ ਜਗ੍ਹਾ ਤੇ। ਉਦੋਂ ਜੰਗਲ ਸੀ ਇਹ ਸਾਰਾ ਕੁਛ ਹੀ ਆਪ, ਪਹਿਲਾਂ ਜੰਗਲ ਹੀ ਸੀਗਾ ਸਾਰਾ।
ਹੂੰ ਹੂੰ
ਇਹ ਉਹ ਗੁਫਾ ਵਾ। ਇੱਥੇ ਉਹਦੇ ਨੂੰ ਕਿ ਇਹ ਜਿਹੜੀਆਂ ਗਰਮੀਆਂ ਨੂੰ ਠੰਡੀ ਹੁੰਦੀ ਹੈ, ਸਰਦੀਆਂ ਨੂੰ ਗਰਮ ਹੁੰਦੀ ਹੈ।
ਬਿਲਕੁਲ।
ਇਹ ਤੇ ਇੱਥੋਂ ਅਸੀਂ ਦਸ ਫੁੱਟ ਪਿੱਛੇ ਛੱਡ ਕੇ ਦੀਵਾਰ ਬਣਾਈ ਹੈ। ਪਹਿਲਾਂ ਇਹ ਰਾਹ ਇੱਧਰ ਦੀ ਹੈ, ਉੱਪਰ ਜਾਂਦਾ ਸੀ।
ਅੱਛਾ, ਇਸ ਜਗ੍ਹਾ ਤੇ ਕਹਿੰਦੇ ਲਿਖਿਆ ਵੀ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਇਸ ਜਗ੍ਹਾ ਤੇ ਆਉਣਗੇ।
ਹਾਂ, ਇਹ ਜਗ੍ਹਾ ਇੱਥੇ ਆਉਣਾ ਉਹਨਾਂ ਨੇ। ਗੁਰੂ ਆਕਾਸ਼ਬਾਣੀ ਹੋਈ ਸੀ ਬਾਬਾ ਜੀ ਨੂੰ।
ਹੂੰ
ਅਸੀਂ ਲੁਧਿਆਣੇ ਕੋਲ ਸਾਡਾ ਪਿੰਡ ਹੈ ਕਾਕੋਵਾਲ, ਉੱਥੋਂ ਉਹਨਾਂ ਨੇ ਹੁਕਮ ਕੀਤਾ ਸੀ ਵੀ ਤੁਸੀਂ ਇਹਦੇ ਨੂੰ ਕਿ ਉੱਥੇ ਜਾ ਕੇ ਗੁਫਾ 'ਚ ਰਹਿਣਾ।
ਹੂੰ
ਇੱਥੇ ਆ ਕੇ ਉਹਨਾਂ ਨੇ ਪਤਾ ਕੀਤਾ ਗੁਫਾ, ਫਿਰ ਉਹ ਇੱਥੇ ਆਏ ਆ। ਇੱਥੇ ਉਹਨਾਂ ਨੇ ਤਪ ਕੀਤਾ, ਉਹ ਇਕੱਲੇ ਸੀ ਇੱਥੇ ਜੰਗਲ 'ਚ ਰਹੇ।
ਘੋੜੇ ਜਿਹੜੇ ਨੇ ਜੰਗਾਂ ਲਈ, ਫੌਜਾਂ baba banda singh bahadur ਦੀਆਂ ਇਸ ਰਾਹ ਚੋਂ ਪਾਕਿਸਤਾਨ ਨੂੰ ਜਾਂਦੀਆਂ ਰਹੀਆਂ ਨੇ ਤੇ ਇਸ ਗੁਫਾ ਦੇ ਵਿੱਚ ਵੱਡੀਆਂ ਵੱਡੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਹੁੰਦੀਆਂ ਰਹੀਆਂ ਨੇ। ਇਸ ਜਗ੍ਹਾ ਦੇ ਅੰਦਰ ਕਿੱਲੇ ਵੀ ਲੱਗੇ ਹੋਏ ਨੇ ਜਿੱਥੇ ਘੋੜੇ ਬੰਨੇ ਜਾਂਦੇ ਸੀਗੇ।
ਜੀ ਪੀ ਸੀ ਨੂੰ ਚਾਹੀਦਾ ਵੀ ਜਿਹੜੇ ਐਸੀਆਂ ਧਾਰਮਿਕ ਪਵਿੱਤਰ ਸਥਾਨ ਨੇ ਸਿੱਖ ਕੌਮ ਦੇ ਜਰਨੈਲਾਂ ਦੇ, ਉਹਨਾਂ ਨੂੰ ਤੇ ਸਾਂਭੀਏ। ਹੁਣ ਇਹ ਜਿਹੜੀਆਂ ਗੁਫਾਵਾਂ ਤੁਸੀਂ ਵੇਖ ਰਹੇ ਤੇ ਘੋੜੇ ਸਮੇਤ ਲੰਘ ਜਾਂਦੇ ਸੀਗੇ ਤੇ ਪਰਲੇ ਬੰਨੇ ਨਿਕਲਦੀਆਂ ਤੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ।
ਅੱਛਾ, ਇੱਕ
ਪਰ ਐਸ ਜੀ ਪੀ ਸੀ ਸਾਡੀ ਉੱਥੇ ਹੀ ਜਾ ਕੇ ਸਾਂਭ ਸੰਭਾਲ ਕਰਦੀ ਆ ਜਿੱਥੇ ਕੋਈ ਵਿਵਾਦ ਹੁੰਦਾ, ਜਿੱਥੇ ਚੜਾਵਾ ਚੜਦਾ। ਉਹਨਾਂ ਨੂੰ ਕੌਮ ਨਾਲ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਐਸੇ ਹਾਲਾਤ ਪੈਦਾ ਕਰਤੇ ਸਾਡੇ ਲੋਕਾਂ ਦੇ ਵੀ ਅੱਜ ਸਾਡੀਆਂ ਹੀ ਵਿਰਾਸਤਾਂ ਜਿਹੜੀਆਂ ਵਾ ਉਹ ਸਾਨੂੰ ਆਵਾਜ਼ਾਂ ਦੇ ਰਹੀਆਂ ਵੀ ਸਾਡੇ ਨਾਲ ਇਨਸਾਫ ਕਰੋ। ਉਹ ਵੀ ਉਸ ਜਰਨੈਲ ਦੀ ਜਿਹੜਾ ਸਿੱਖ ਕੌਮ ਦਾ ਮਹਾਨ ਜਰਨੈਲ, ਜਿਹਨੇ ਦਿੱਲੀ ਫਤਿਹ ਕੀਤੀ ਹੋਵੇ ਤੇ ਖਾਲਸੇ ਰਾਜ ਦੀ ਸਥਾਪਨਾ ਕੀਤੀ ਹੋਵੇ, baba banda singh bahadur.
ਹੂੰ
ਤੁਸੀਂ ਦੇਖ ਰਹੇ ਹੋ scroll punjab, ਮੈਂ ਸਿਮਰਦੀਪ ਸਿੰਘ। ਇਸ ਵਕਤ ਤੁਹਾਨੂੰ ਚਾਰ ਸੌ ਸਾਲਾਂ ਪੁਰਾਣੀਆਂ ਗੁਫਾ ਦੇ ਦਰਸ਼ਨ ਕਰਾਵਾਂਗੇ, ਜੋ
ਬਾਬਾ ਬੰਦਾ ਸਿੰਘ ਬਹਾਦਰ ਦਾ ਆਪਾਂ ਇਤਿਹਾਸ ਜ਼ਰੂਰ ਸੁਣਾਂਗੇ ਯਾਰ।
ਹਾਂਜੀ, ਉਹ ਵੀਡੀਓ ਦੇਖਾਂਗੇ।
baba banda singh bahadur ਦੀਆਂ ਗੁਪਤ ਗੁਫਾਵਾਂ ਨੇ, ਜਿਨ੍ਹਾਂ ਨੇ ਦਸਮ ਪਾਤਸ਼ਾਹ ਸ੍ਰੀ guru gobind singh ji ਪਾਸੋਂ ਅੰਮ੍ਰਿਤ ਬਾਟੇ ਦੀ ਪੋਲ ਛਕ ਕੇ ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣੇ। ਸੋ ਇਹ ਉਹ ਗੁਫਾ ਹੈਗੀਆਂ ਨੇ ਜਿਸ ਸਥਾਨ ਤੇ ਅੱਜ ਤੋਂ ਪਹਿਲਾਂ ਹੀ ਲਿਖ ਦਿੱਤਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦਿਨ ਗੁਰਦੁਆਰਾ ਸਾਹਿਬ, ਵੱਡੀਆਂ ਵੱਡੀਆਂ ਗੱਡੀਆਂ, ਜਹਾਜ਼, ਦੁਕਾਨਾਂ ਬੰਦ ਹੋਣਗੀਆਂ। ਸੋ ਦੋ ਹਜ਼ਾਰ ਵੀਹ ਦੇ ਵਿੱਚ ਸੱਚ ਹੋਇਆ ਸੀ ਅਤੇ ਇਸ ਜਗ੍ਹਾ ਤੇ ਇਹ ਵੀ ਲਿਖਿਆ ਗਿਆ ਹੋਇਆ ਕਿ ਇੱਕੀਵੀਂ ਸਦੀ ਦੇ ਵਿੱਚ ਲੋਕ ਇਸ ਜਗ੍ਹਾ ਤੇ ਦਰਸ਼ਨ ਦੀਦਾਰੇ ਕਰਨ ਆਉਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਸ੍ਰੀ guru gobind singh ji ਇਸ ਜਗ੍ਹਾ ਤੇ ਪਹੁੰਚਣਗੇ। ਸੋ ਇਹ ਵੀ ਜਗ੍ਹਾ, ਇਸ ਜਗ੍ਹਾ ਤੇ ਕਹਿ ਲਈਏ ਜੋ ਗੁਫਾ ਬਣੀਆਂ ਨੇ, ਇੱਥੇ ਪਹਿਲਾਂ ਹੀ ਇਹ ਜ਼ਿਕਰ ਕੀਤਾ ਗਿਆ ਆ, ਪਹਿਲਾਂ ਹੀ ਲਿਖ ਦਿੱਤਾ ਗਿਆ ਕਿ ਦਸਮ ਪਾਤਸ਼ਾਹ ਇਸ ਜਗ੍ਹਾ ਤੇ ਆਉਣਗੇ। ਸੋ ਉੱਥੇ ਆਪਾਂ ਤੁਹਾਨੂੰ ਇੱਕ ਵਾਰ ਦਰਸ਼ਨ ਕਰਾਉਂਦੇ ਹਾਂ। ਇਹ ਗੁਫਾ ਹੈਗੀਆਂ ਨੇ, ਚਾਰ ਸੌ ਸਾਲਾਂ ਪੁਰਾਣਾ ਇਹ ਪੱਥਰ ਲੱਗਾ ਹੋਇਆ, ਜਿੱਥੇ ਸਾਨੂੰ ਅੱਜ ਸਮਾਜ ਸੇਵਕ ਸੋਨੂ ਜੰਡਿਆਲਾ ਲੈ ਕੇ ਆਏ ਨੇ। ਸੋ ਉਹਨਾਂ ਕੋਲੋਂ ਵੀ ਇਸ ਜਗ੍ਹਾ ਦਾ ਇਤਿਹਾਸ ਜਿਹੜਾ ਉਹ ਪੁੱਛਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੇਖਦੇ ਹੋ ਇਸ ਜਗ੍ਹਾ ਤੇ ਜੋ ਚਾਰ ਸੌ ਸਾਲਾਂ ਪੁਰਾਣਾ ਪੱਥਰ ਲੱਗਾ ਹੈ? ਤਸਵੀਰਾਂ ਅੱਜ ਦੇਖੀਆਂ ਆ ਕੇ ਮਨ ਨੂੰ ਹੋਰ ਜਿਹਾ ਲੱਗਾ ਕਿ ਇੱਥੇ ਆਉਣ ਵਾਲੇ ਜਿਹੜੇ ਰਸਤੇ ਨੇ ਕਾਫੀ ਖਰਾਬ ਨੇ, ਸੰਗਤਾਂ ਜਿਸ ਕਰਕੇ ਕਈ ਮੁਸ਼ਕਲਾਂ ਆਉਂਦੀਆਂ ਨੇ, ਆ ਨਹੀਂ ਪਾਉਂਦੀਆਂ, ਜਾਂ ਕਈ ਸਿੱਖਾਂ ਨੂੰ ਪਤਾ ਨਹੀਂ ਹੈ ਇਸ ਜਗ੍ਹਾ ਸਥਾਨਾਂ ਬਾਰੇ।
ਦੇਖੋ, ਜਿਨ੍ਹਾਂ ਨੂੰ ਪਤਾ ਉਹ ਤੇ ਆ ਜਾਂਦੇ ਆ। ਜੇ ਆਪਾਂ ਗੱਲ ਕਰੀਏ ਸੜਕਾਂ ਦੀ ਤੇ ਸੜਕ ਤੇ ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਵੀ ਖਰਾਬ ਹੈ ਤੇ ਉਹ ਵੀ ਸੱਚੇ ਪਾਤਸ਼ਾਹ ਨੇ ਆਪ ਹੀ ਸੇਵਾ ਲੈ ਲਈ ਹੈ ਵੀ ਮਹਾਰਾਜ ਨੇ ਆਪਣੇ ਪਿਆਰਿਆਂ ਤੋਂ ਸੇਵਾ ਲੈ ਲੈਣੀ ਹੈ। ਆਪਾਂ ਇਹ ਪਿੰਡ ਰੇਲ ਮਾਜਰਾ ਵਾ, ਜਦੋਂ ਆਪਾਂ ਰੋਪੜ ਨੂੰ ਆਉਂਦੇ ਹਾਂ ਉੱਥੇ ਰਸਤੇ ਦੇ ਵਿੱਚੋਂ ਪਿੰਡ ਰੇਲ ਮਾਜਰਾ ਵਾ ਔਰ ਇਹ ਗੁਪਤ ਗੁਫਾਵਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ। ਤੇ ਇੱਥੇ ਆਜ਼ਾਦੀ ਤੋਂ ਪਹਿਲਾਂ ਮਹਾਂਪੁਰਸ਼ ਹੋਏ ਨੇ ਸਾਹਮਣੇ ਤੁਸੀਂ ਹਾਂ, baba chandi ram ਜੀ ਔਰ ਮਾਤਾ ਕ੍ਰਿਸ਼ਨ ਕੌਰ ਜੀ, ਔਰ ਇੱਥੋਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਬਾਬਾ ਕ੍ਰਿਸ਼ਨ ਸਿੰਘ ਜੀ ਕਰ ਰਹੇ ਆ ਔਰ ਬੜੇ ਵਧੀਆ ਢੰਗ ਨਾਲ ਕਰ ਰਹੇ ਆ।
ਬਾਬਾ ਚਾਂਦੀ
ਅਸੀਂ ਤਾਂ ਆਉਂਦੇ ਰਹਿੰਦੇ ਆ। ਇੱਥੋਂ ਘੋੜੇ ਸਮੇਤ ਹੀ ਗੁਫਾ ਚੋਂ ਲੰਘ ਜਾਈਦਾ। ਪਿਛਲੇ ਬੰਨੇ ਇਹ ਪੱਕੀਆਂ ਨਾ ਗੁਫਾ ਵਾ, ਇਹ ਸਾਰੀ ਸੇਵਾ ਬਾਬਾ ਜੀ ਨੇ ਕਰਵਾਈ ਇੱਥੇ। ਪਰਲੇ ਬੰਨੇ ਕੱਚੀਆਂ ਵਾ, ਜਿਹੜੇ ਮਤਲਬ ਘੋੜੇ ਸਮੇਤ ਉਦੋਂ ਲੰਘ ਜਾਂਦੇ ਸੀ। ਤੁਸੀਂ ਵੇਖੋ ਅੱਜ ਸਾਡਾ ਇਤਿਹਾਸ, ਸਾਡੀਆਂ ਯਾਦਗਾਰਾਂ, ਵਿਰਾਸਤਾਂ ਜਿਹੜੀਆਂ ਵਾ ਉਹ ਬਹੁਤ ਸਾਰੇ ਸਾਡੇ ਨੌਜਵਾਨਾਂ, ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚ ਨਹੀਂ ਰਹੀਆਂ। ਤੁਹਾਡੇ ਚੈਨਲਾਂ ਦੇ ਜ਼ਰੀਏ ਅਸੀਂ ਬੇਨਤੀ ਕਰਦੇ ਹਾਂ ਵੀ ਉੱਥੋਂ ਤੱਕ ਪਹੁੰਚ ਸਕਣ। ਸਾਡੀ ਵਿਰਾਸਤ ਬਹੁਤ ਵੱਡੀ ਆ ਔਰ ਸਿੱਖ ਕੌਮ ਦੇ ਮਹਾਨ ਜਰਨੈਲ ਜਿਨ੍ਹਾਂ ਨੇ ਵੇਖੋ ਪਹਿਲੀ ਵਾਰੀ ਖਾਲਸੇ ਰਾਜ ਦੀ ਸਥਾਪਨਾ ਕੀਤੀ, baba banda singh bahadur, ਤੇ ਗੁਪਤ ਗੁਫਾਵਾਂ ਜਿਹੜੀਆਂ ਉਹਨਾਂ ਦੀਆਂ। ਤੇ ਤੁਸੀਂ ਹੁਣ ਪਰਲੇ ਬੰਨੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਉੱਪਰ ਮਹਾਰਾਜ ਦੇ ਦਰਸ਼ਨ ਕਰਕੇ ਫਿਰ ਆਪਾਂ ਜਾਵਾਂਗੇ। ਤੇ ਬਾਬਾ ਜੀ ਅੱਗੇ ਤੁਹਾਨੂੰ
ਇੱਕ ਵਾਰ ਇਹਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਉਹ ਗੁਫਾ ਵਾ ਜਿੱਥੋਂ ਘੋੜੇ ਤੱਕ ਜਿਹੜੇ ਆ ਨਿਕਲ ਜਾਂਦੇ ਸੀਗੇ। ਹੁਣ ਚਲੋ ਇਸ ਦੀ ਮੁਰੰਮਤ ਕਰਵਾਈ ਗਈ ਆ, ਇਸ ਦੀ ਦੇਖ ਰੇਖ ਕਰਵਾਈ ਗਈ, ਕਿਉਂਕਿ ਜਿਹੜੀਆਂ ਗੁਫਾਵਾਂ ਸੀਗੀਆਂ ਇਹ ਰੇਤਾ ਨਾਲ ਰੇਤਾ ਦੀਆਂ ਬਣੀਆਂ ਹੋਈਆਂ ਸੀਗੀਆਂ। ਸੋ ਉਹ ਗੁਫਾਵਾਂ ਵੀ ਹੈਗੀਆਂ ਨੇ ਜੋ ਚਾਰ ਸੌ ਮੀਟਰ ਦੀ ਕਹਿ ਲਈਏ ਗੁਫਾ ਜੋ ਪਾਕਿਸਤਾਨ ਨੂੰ ਰਸਤੇ ਨਿਕਲਦੇ ਸਨ। ਇਹ ਉਹ ਸਥਾਨ ਹੈਗਾ ਆ। ਦੂਰ ਦੁਰਾਡੇ ਉਹ ਅੱਜ ਵੀ ਸੰਗਤਾਂ ਇਸ ਦਰ ਤੇ ਆਉਂਦੀਆਂ ਨੇ। ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਇਸ ਜਗ੍ਹਾ ਤੇ ਪਹਿਲਾਂ ਹੀ ਲਿਖਿਆ ਗਿਆ ਸੀਗਾ ਕਿ ਇੱਕੀਵੀਂ ਸਦੀ ਦੇ ਵਿੱਚ ਸੰਗਤਾਂ ਇਸ ਦਰ ਤੇ ਆਪੇ ਆਉਣੀਆਂ ਸ਼ੁਰੂ ਹੋਣਗੀਆਂ। ਸੋ ਹੁਣ ਵਾਕਈ ਉਹ ਸੱਚ ਹੋ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦਰ ਤੇ ਆਉਣਗੇ, ਇਹ ਵੀ ਇਸ ਜਗ੍ਹਾ ਤੇ ਲਿਖਿਆ ਗਿਆ ਆ। ਸੋ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਵਧੇਰੀ ਜਾਣਕਾਰੀ ਲਵਾਂਗੇ। ਇਸ ਜਗ੍ਹਾ ਤੇ ਮੇਰੇ ਨਾਲ ਬਾਬਾ ਜੀ ਕ੍ਰਿਸ਼ਨ ਸਿੰਘ ਜੀ ਮੌਜੂਦ ਆ, ਜੋ ਪਿਛਲੇ ਲੰਬੇ ਸਮੇਂ ਤੋਂ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਨੇ। ਪਹਿਲਾਂ ਇਹ ਤਸਵੀਰ ਦਿਖਾਉਂਦੇ ਆ ਜਿੱਥੇ ਇਸ ਗੁਫਾ ਦੇ ਵਿੱਚ ਬੈਠ ਕੇ, ਇਸ ਸਥਾਨ ਤੇ ਬੈਠ ਕੇ ਇਹ ਬਾਬਾ ਜੀ ਅਤੇ ਮਾਤਾ ਕ੍ਰਿਸ਼ਨਾ ਕੌਰ ਜੀ ਜਿਨ੍ਹਾਂ ਨੇ ਇਸ ਜਗ੍ਹਾ ਤੇ ਤਪ ਕੀਤਾ। ਸੋ ਬਾਬਾ ਜੀ ਕੋਲ ਆਪਾਂ ਵਧੇਰੀ ਜਾਣਕਾਰੀ ਲੈਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਇਤਿਹਾਸ ਇਸ ਜਗ੍ਹਾ ਦਾ, ਕਿੰਨੀਆਂ ਸਾਲਾਂ ਪੁਰਾਣੀਆਂ ਗੁਫਾਵਾਂ ਨੇ, ਬਾਬਾ ਜੀ ਨੇ ਕਦੋਂ ਤਪ ਕੀਤਾ ਇਸ ਜਗ੍ਹਾ ਤੇ?
ਇਹ ਚਾਰ ਸੌ ਸਾਲ ਪੁਰਾਣੀਆਂ। ਬਾਬਾ ਜੀ ਉੱਨੀ ਸੌ ਸੱਤਰ ਚ ਆਏ ਸੀ ਇੱਥੇ। ਉਸ ਤੋਂ ਬਾਅਦ ਬਾਬਾ ਜੀ ਨੜਿਨਵੇਂ ਤੱਕ ਦਿਨ ਰਹੇ। ਨੜਿਨਵੇਂ, ਚੌਦਾਂ ਮਈ ਨੜਿਨਵੇਂ ਨੂੰ ਬਾਬਾ ਜੀ ਨੇ ਸਰੀਰ ਛੱਡਿਆ। ਇਹ ਜੋ ਸਥਾਨ ਹੈ ਚਾਰ ਸੌ ਸਾਲ ਪੁਰਾਣੀਆਂ ਗੁਫਾਵਾਂ। ਇਹ ਗੁਫਾ baba banda singh bahadur ਹੈ। ਇੱਥੇ ਇਹਦੇ ਨੂੰ ਕੋਈ ਬਾਬਾ ਜੀ ਨੇ ਤਪ ਕੀਤਾ। ਇਸ ਤੋਂ ਪਹਿਲਾਂ ਤੈਨੂੰ ਕਿ ਸੰਤਾਲੀ ਤੋਂ ਪਹਿਲਾਂ ਸੰਤ ਸੁੰਦਰਦਾਸ ਜੀ ਰਹਿੰਦੇ ਹੁੰਦੇ ਸੀ।
ਅੱਛਾ, ਇਸ ਜਗ੍ਹਾ ਤੇ?
ਹਾਂ, ਇਸੇ ਜਗ੍ਹਾ ਤੇ। ਉਦੋਂ ਜੰਗਲ ਸੀ, ਇਹ ਸਾਰਾ ਕੁਛ ਆਪ ਪਹਿਲਾਂ ਜੰਗਲ ਹੀ ਸੀਗਾ ਸਾਰਾ। ਇਹ ਉਹ ਗੁਫਾ ਵਾ ਇੱਥੇ ਇਹਦੇ ਨੂੰ ਕਿ ਇਹ ਜਿਹੜੀਆਂ ਗਰਮੀਆਂ ਨੂੰ ਠੰਡੀ ਹੁੰਦੀ ਹੈ, ਸਰਦੀਆਂ ਨੂੰ ਗਰਮ ਹੁੰਦੀ ਹੈ।
ਬਿਲਕੁਲ।
ਹਾਂ, ਇਹ ਇਹ ਤੇ ਇੱਥੋਂ ਅਸੀਂ ਦਸ ਫੁੱਟ ਪਿੱਛੇ ਛੱਡ ਕੇ ਦੀਵਾਰ ਬਣਾਈ ਹੈ। ਪਹਿਲਾਂ ਇਹ ਰਾਹ ਇੱਧਰ ਦੀ ਹੈ, ਉੱਪਰ ਜਾਂਦਾ ਸੀ।
ਬਿਲਕੁਲ, ਗੁਫਾ ਬਣੀ ਕਹਿੰਦੇ ਚਾਰ ਸੌ ਮੀਟਰ ਦੀ।
ਹਾਂਜੀ, ਇਹ ਉਹ ਸਥਾਨ ਹੈ।
ਅੱਛਾ, ਇਸ ਜਗ੍ਹਾ ਤੇ ਕਹਿੰਦੇ ਲਿਖਿਆ ਵੀ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਦਸਮ ਪਾਤਸ਼ਾਹ ਇਸ ਜਗ੍ਹਾ ਤੇ ਆਉਣਗੇ।
ਹਾਂ, ਇਹ ਜਗ੍ਹਾ ਇੱਥੇ ਆਉਣਾ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਪ ਸਥਾਨ ਉਹਨਾਂ ਦਾ। ਉਹਨਾਂ ਨੇ ਇੱਥੇ ਆਕਾਸ਼ਬਾਣੀ ਹੋਈ ਸੀ ਬਾਬਾ ਜੀ ਨੂੰ। ਅਸੀਂ ਲੁਧਿਆਣੇ ਕੋਲ ਸਾਡਾ ਪਿੰਡ ਹੈ ਕਾਕੋਵਾਲ, ਉੱਥੋਂ ਉਹਨਾਂ ਨੇ ਹੁਕਮ ਕੀਤਾ ਸੀ ਵੀ ਤੁਸੀਂ ਇਹਦੇ ਨੂੰ ਕਿ ਉੱਥੇ ਜਾ ਕੇ ਗੁਫਾ 'ਚ ਰਹਿਣਾ।
ਗੁਰੂ ਗੁਰੂ
ਇੱਥੇ ਆ ਕੇ ਉਹਨਾਂ ਨੇ ਪਤਾ ਕੀਤਾ ਗੁਫਾ, ਫਿਰ ਉਹ ਇੱਥੇ ਆਏ ਆ। ਇੱਥੇ ਉਹਨਾਂ ਨੇ ਤਪ ਕੀਤਾ। ਉਹ ਇਕੱਲੇ ਸੀ ਇੱਥੇ ਜੰਗਲ 'ਚ ਰਹੇ ਆ।
ਉਸ ਤੋਂ ਬਾਅਦ ਕਿ
ਅੱਛਾ ਬਾਬਾ ਜੀ, ਇਹ ਵੀ ਜ਼ਿਕਰ ਹੈਗਾ, ਕਹਿੰਦੇ ਇਸ ਜਗ੍ਹਾ ਤੇ ਵੀ ਲਿਖਿਆ ਸੀ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਦਿਨ ਸਾਰਾ ਕੁਝ ਬੰਦ ਹੋ ਜਾਏਗਾ।
ਤੁਹਾਨੂੰ ਦਿਖਾ ਦਿੰਦਾ ਮੈਂ, ਲਿਖਿਆ ਸਭ ਕੁਝ ਲਿਖਿਆ ਇੱਥੇ।
ਸੋ ਬਿਲਕੁਲ ਆਪਾਂ ਉਸ ਸਥਾਨ ਤੇ ਚੱਲਦੇ ਹਾਂ ਜਿੱਥੇ ਹਰ ਇੱਕ ਚੀਜ਼ ਦਾ ਜ਼ਿਕਰ ਕੀਤਾ ਗਿਆ, ਹਰ ਇੱਕ ਚੀਜ਼ ਲਿਖੀ ਗਈ ਹੈ ਕਿ ਆਉਣ ਵਾਲੇ ਸਮੇਂ 'ਚ ਇੱਥੇ ਦਸਮ ਪਾਤਸ਼ਾਹ ਆਉਣਗੇ। ਸੋ ਵੀ ਇੱਕ ਵਾਰ ਤਸਵੀਰਾਂ ਆਪਾਂ ਤੁਹਾਨੂੰ ਰੁੱਖ ਕਰਦੇ ਹਾਂ। ਸੋ ਬਿਲਕੁਲ ਇਹ ਉਹ ਗੁਫਾਵਾਂ ਨੇ ਜਿੱਥੇ ਚਾਰ ਸੌ ਸਾਲਾਂ ਪੁਰਾਣਾ ਜ਼ਿਕਰ ਹੁੰਦਾ ਹੈ baba banda singh bahadur ਦੀਆਂ। ਇਹ ਗੁਫਾਵਾਂ ਦੀ ਇੱਕ ਵਾਰ ਤਸਵੀਰਾਂ ਜੇਕਰ ਦਿਖਾਈਏ ਤਾਂ ਇਹ ਚਾਰ ਸੌ ਸਾਲਾਂ ਪੁਰਾਣਾ ਪੱਥਰ ਵੀ ਇਸ ਜਗ੍ਹਾ ਤੇ ਲੱਗਾ ਹੋਇਆ। ਰੇਤਲੀ ਜਿਹੜੀ ਇੱਥੇ ਜਗ੍ਹਾ ਤੇ ਕਹਿ ਲਈਏ ਕਿ ਮਿੱਟੀ ਹੈਗੀ ਆ, ਜਿਸ ਦੇ ਨਾਲ ਬਾਰਿਸ਼ ਦੇ ਨਾਲ ਇਹ ਜਗ੍ਹਾ ਹੁਣ ਜਿਹੜੀ ਛੋਟੀ ਹੋ ਗਈ ਹੈ। ਇਸ ਜਗ੍ਹਾ ਤੋਂ ਘੋੜੇ ਜਿਹੜੇ ਨੇ ਜੰਗਾਂ ਲਈ ਫੌਜਾਂ baba banda singh bahadur ਦੀਆਂ ਇਸ ਰਾਹ ਚੋਂ ਪਾਕਿਸਤਾਨ ਨੂੰ ਜਾਂਦੀਆਂ ਰਹੀਆਂ ਨੇ ਤੇ ਇਸ ਗੁਫਾ ਦੇ ਵਿੱਚ ਵੱਡੀਆਂ ਵੱਡੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਹੁੰਦੀਆਂ ਰਹੀਆਂ ਨੇ। ਤੇ ਬਾਬਾ ਕ੍ਰਿਸ਼ਨ ਸਿੰਘ ਜੀ ਹੋਣਾ ਨੇ ਦੱਸਿਆ ਕਿ ਇਸ ਜਗ੍ਹਾ ਦੇ ਅੰਦਰ ਕਿੱਲੇ ਵੀ ਲੱਗੇ ਹੋਏ ਨੇ ਜਿੱਥੇ ਘੋੜੇ ਬੰਨੇ ਜਾਂਦੇ ਸੀਗੇ। ਸੋ ਅੰਦਰ ਦੀਆਂ ਤਸਵੀਰਾਂ ਤਾਂ ਫਿਲਹਾਲ ਤੁਸੀਂ ਦੇਖਦੇ ਪਏ ਹੋ, ਬਾਕੀ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਮਹਿਸੂਸ ਕਰਦੇ ਆ। ਅੱਜ ਤੁਸੀਂ ਪਹੁੰਚੇ ਹੋ, ਪਹਿਲੀ ਵਾਰ ਆਏ ਹੋ ਇਸ ਜਗ੍ਹਾ ਤੇ?
ਹਾਂਜੀ ਹਾਂਜੀ, ਪਹਿਲੀ ਵਾਰੀ ਆਏ ਜੀ।
ਕਿੱਦਾਂ ਦਾ ਮਹਿਸੂਸ ਕਰਦੇ ਹੋ? ਕਿਉਂਕਿ ਇਹ ਸਥਾਨ ਜਿਹੜੇ ਨੇ ਆਪਣੇ ਸਿੱਖ ਧਰਮ ਤੋਂ ਕਿਤੇ ਨਾ ਕਿਤੇ ਵਿਛੜਦੇ ਜਾ ਰਹੇ ਨੇ, ਕਈ ਲੋਕਾਂ ਨੂੰ ਨਹੀਂ ਪਤਾ ਹੋਏਗਾ, ਨੜਿਨਵੇਂ ਪਰਸੈਂਟ ਸਿੱਖ ਨਹੀਂ ਜਾਣਦੇ ਹੋਣਗੇ ਕਿ ਆਪਣੇ ਕੋਲ ਇਹ ਗੁਫਾਵਾਂ ਵੀ ਹੈਗੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ ਇੱਥੇ ਆਣ ਕੇ।
ਹੂੰ ਹੂੰ ਜੋ ਇੱਥੋਂ ਦਾ ਇਤਿਹਾਸ ਆ, ਲੱਗਦਾ ਸਿੱਖਾਂ ਨੂੰ ਪਤਾ ਲੱਗਣਾ ਚਾਹੀਦਾ।
ਹਾਂ ਬਿਲਕੁਲ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਤਿਹਾਸ, ਜੋ ਗੁਫਾਵਾਂ ਇੱਥੋਂ ਲੁਕਾਈਆਂ ਲੁਕੀਆਂ ਹੋਈਆਂ, ਮਤਲਬ ਕਿ ਕਿਸੇ ਨੂੰ ਪਤਾ ਨਹੀਂ ਆ, ਪ੍ਰੋਪਰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ ਆਪਣਾ ਇਤਿਹਾਸ।
ਹੂੰ ਸੋ ਬਿਲਕੁਲ।
ਹਾਂਜੀ।
ਅੱਛਾ ਸੋਨੂ ਜੀ, ਤੁਸੀਂ ਅੱਜ ਪਹੁੰਚੇ ਹੋ, ਦਰਸ਼ਨ ਦੀਦਾਰੇ ਕੀਤੇ ਆ, ਸ਼ਹੀਦੀ ਪਹਿਰੇ ਇਸ ਸਥਾਨ ਤੇ ਲੱਗਦੇ ਆ, ਅੰਦਰ ਆਪਾਂ ਦਰਸ਼ਨ ਦੀਦਾਰੇ ਵੀ ਕੀਤੇ ਜਿੱਥੇ ਬਾਬਾ ਜੀ ਨੇ ਬਹਿ ਕੇ ਤਪ ਕੀਤਾ ਸੀਗਾ। ਇਹ ਗੁਫਾਵਾਂ ਚਾਰ ਸੌ ਸਾਲਾਂ ਪੁਰਾਣੀਆਂ ਜੰਗੀ ਗੁਫਾਵਾਂ ਕਹਿ ਲਈਏ ਇਹਨਾਂ ਨੂੰ, ਜਿੱਥੋਂ ਪਾਕਿਸਤਾਨ ਨੂੰ ਰਾਹ ਜਾਂਦੇ ਸੀਗੇ।
ਬਿਲਕੁਲ ਭਾਜੀ, ਮੈਂ ਤੇ ਬੜੇ ਲੰਮੇ ਸਮੇਂ ਤੋਂ ਇੱਥੇ ਆਉਣ ਡਿਆ ਤੇ ਸਰਕਾਰ ਨੂੰ ਬੇਨਤੀ ਵੀ ਕੀਤੀ ਸੀ ਕਿ ਇਹ ਸੜਕ ਬਣਾਓ, ਕਿਉਂਕਿ ਨਾ ਤੇ ਸਰਕਾਰ ਨੇ ਕੋਈ ਧਿਆਨ ਦਿੱਤਾ, ਨਾ
ਅੱਗੋਂ ਬੰਦ ਹੋ ਗਈਆਂ ਹੋਣੀਆਂ।
ਨਹੀਂ, ਹਜੇ ਵੀ ਆਰ ਪਾਰ ਨੇ।
ਐਸਜੀਪੀਸੀ ਨੇ। ਐਸਜੀਪੀਸੀ ਸਿੱਖਾਂ ਦੀ ਏਡੀ ਵੱਡੀ ਸੰਸਥਾ ਵਾ, ਪਰ ਐਸਜੀਪੀਸੀ ਨੂੰ ਚਾਹੀਦਾ ਵੀ ਜਿਹੜੇ ਐਸੀਆਂ
ਆਰ ਪਾਰ ਨੇ ਤੇ ਉਹ ਬੰਦ ਨਹੀਂ ਕਰਦੇ।
ਉਹ ਜਿਹੜੀ ਪਾਕਿਸਤਾਨ ਵਾਲੀਆਂ ਬੰਦ ਹੋਣੀਆਂ ਨਾ, ਲੇਕਿਨ ਕੁਛ ਹਿੱਸੇ ਦੇ ਜਿਹੜੇ ਨਾ ਉਹ ਸਾਰਿਆਂ ਤੋਂ ਲੰਬੀ ਹੈ ਨਾ, ਉਹ ਲਹਿਦਾ ਹੈ।
ਧਾਰਮਿਕ ਪਵਿੱਤਰ ਸਥਾਨ ਨੇ ਸਿੱਖ ਕੌਮ ਦੇ ਜਰਨੈਲਾਂ ਦੇ, ਉਹਨਾਂ ਨੂੰ ਤੇ ਸਾਂਭੀਏ। ਹੁਣ ਇਹ ਜਿਹੜੀਆਂ ਗੁਫਾਵਾਂ ਤੁਸੀਂ ਵੇਖ ਰਹੇ, ਇੱਥੇ ਘੋੜੇ ਸਮੇਤ ਲੰਘ ਜਾਂਦੇ ਸੀਗੇ ਤੇ ਪਰਲੇ ਬੰਨੇ ਨਿਕਲਦੀਆਂ ਤੇ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ। ਪਰ ਐਸਜੀਪੀਸੀ ਸਾਡੀ ਉੱਥੇ ਹੀ ਜਾ ਕੇ ਸਾਂਭ ਸੰਭਾਲ ਕਰਦੀ ਆ ਜਿੱਥੇ ਕੋਈ ਵਿਵਾਦ ਹੁੰਦਾ, ਜਿੱਥੇ ਚੜਾਵਾ ਚੜ੍ਹਦਾ। ਉਹਨਾਂ ਨੂੰ ਕੌਮ ਨਾਲ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਐਸੇ ਹਾਲਾਤ ਪੈਦਾ ਕਰਤੇ ਸਾਡੇ ਲੋਕਾਂ ਦੇ ਵੀ ਅੱਜ ਸਾਡੀਆਂ ਹੀ ਵਿਰਾਸਤਾਂ ਜਿਹੜੀਆਂ ਵਾ ਉਹ ਸਾਨੂੰ ਆਵਾਜ਼ਾਂ ਦੇ ਰਹੀਆਂ ਵੀ ਸਾਡੇ ਨਾਲ ਇਨਸਾਫ ਕਰੋ।
ਸਹੀ ਗੱਲ ਕਰ ਰਿਹਾ ਕੇ ਐਨ।
ਤੇ ਜਿੱਥੇ ਮੀਡੀਆ ਵਾਲੇ, ਚੈਨਲ ਵਾਲੇ, ਸਮਾਜ ਸੇਵੀ ਵੀਰ ਤੇ ਪਹੁੰਚ ਕੇ ਬੇਨਤੀਆਂ ਕਰਦੇ ਆ, ਪਰ ਗੁਰੂ ਸਾਹਿਬ ਇਹਨਾਂ ਨੂੰ ਵੀ ਬੁੱਧੀ ਬਖਸ਼ੇ ਤੇ ਇਹ ਵੀ ਧਿਆਨ ਦੇਣ, ਕਿਉਂਕਿ ਵਿਰਾਸਤਾਂ ਜਿਹੜੀਆਂ ਵਾ ਅੱਜ ਸਾਂਭਣ ਦੀ ਸਾਨੂੰ ਲੋੜ ਆ। ਔਰ ਉਹ ਵੀ ਉਸ ਜਰਨੈਲ ਦੀ ਜਿਹੜਾ ਸਿੱਖ ਕੌਮ ਦਾ ਮਹਾਨ ਜਰਨੈਲ, ਜਿਹਨੇ ਦਿੱਲੀ ਫਤਿਹ ਕੀਤੀ ਹੋਵੇ ਤੇ ਖਾਲਸੇ ਰਾਜ ਦੀ ਸਥਾਪਨਾ ਕੀਤੀ ਹੋਵੇ, baba banda singh bahadur. ਤੇ ਐਸੇ ਸੂਰਬੀਰ ਯੋਧੇ ਜਰਨੈਲ ਦੀ ਜੇ ਆਪਾਂ ਵਿਰਾਸਤਾਂ ਦੀ ਗੱਲ ਕਰੀਏ ਤੇ ਉਹ ਨਾ ਸਾਂਭ ਸਕੀਏ। ਸ਼ਿਵਾਲਿਕ ਦੀਆਂ ਪਹਾੜੀਆਂ ਤੁਸੀਂ ਆਲੇ ਦੁਆਲੇ ਦੇਖ ਲਓ, ਇੱਥੇ ਆਉਣ 'ਚ ਆਪਾਂ ਨੂੰ ਕਿੰਨੀ ਦਿੱਕਤ ਹੋਈ ਜਦੋਂ ਆਪਾਂ ਉੱਥੋਂ ਸੜਕ ਤੋਂ ਅੰਦਰ ਨੂੰ ਆਏ ਆ, ਇੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਵੀ ਕਿੰਨਾ ਪੈਦਲ ਚੱਲ ਕੇ
ਸ਼ਿਵਾਲਿਕ ਦੀਆਂ ਪਹਾੜੀਆਂ ਉਹ ਤਾਂ ਪਾਕਿਸਤਾਨ 'ਚ ਨੇ।
ਇਹ ਕਿਸ ਸਾਈਡ ਦੇ ਆਪਣੇ ਇੱਧਰ ਦੇ ਹੋਣਗੇ?
ਆਏ, ਕਿੰਨਾ ਰੇਤਲਾ ਇਲਾਕਾ ਵਾ। ਫਿਰ ਇੱਦਾਂ ਹੀ ਥੱਲੇ ਪੁਰਾਤਨ ਖੂਹ ਆ, ਤੇ ਉਹਦੇ ਨਾਲ ਤੁਸੀਂ
ਇਹ ਸ਼ਿਵਾਲਿਕ
ਕਪੂਰ ਵਾਲੀ ਸਾਈਡ 'ਤੇ ਹੋ ਸਕਦਾ।
ਦੇਖੋ ਉੱਥੇ ਵਿਰਾਸਤਾਂ ਜਾ ਕੇ ਇੱਥੇ ਇਹ ਜਿਹੜੀਆਂ ਗੁਫਾਵਾਂ ਵਾ, ਇਹ ਚੀਜ਼ਾਂ ਸਾਡੀ ਜਿਹੜੀ ਸਿੱਖ ਕੌਮ ਦੇ ਰਾਜ ਦੀ ਗਵਾਹੀ ਭਰਦੀਆਂ ਵਾ ਵੀ ਸਾਡਾ ਰਾਜ ਕਿਹੋ ਜਿਹਾ ਸੀ, ਸਾਡੇ ਜਰਨੈਲ ਕਿਹੋ ਜਿਹੇ ਸੀਗੇ ਤੇ ਕਿੱਦਾਂ ਕਿੱਦਾਂ ਦੀਆਂ ਸਿੱਖ ਕੌਮ ਨੇ ਬਹਾਦਰੀ ਵਾਲੇ ਕੰਮ ਕੀਤੇ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਨਾ ਰੱਖਾਂਗੇ ਤੇ ਫਿਰ ਬੜੀ ਮਾੜੀ ਗੱਲ ਹੈ ਸਾਡੇ ਲਈ।
ਬਿਲਕੁਲ ਜੀ, ਬਿਲਕੁਲ। ਸੋ ਕਹਿ ਲਈਏ ਕਿ ਇਸ ਜਗ੍ਹਾ ਤੇ ਜੇਕਰ ਕੋਈ ਵੀ ਆਉਂਦਾ ਹੈ, ਬਾਬਾ ਜੀ ਉਹਨਾਂ ਨੇ ਪਹਿਲੇ ਵੀ ਜ਼ਿਕਰ ਕੀਤਾ ਹੈ ਕਿ ਸੰਗਤਾਂ ਇਸ ਜਗ੍ਹਾ ਤੋਂ ਆ ਕੇ ਗੁਫਾਵਾਂ ਦੇ ਦਰਸ਼ਨ ਕਰਕੇ ਚੱਲ ਜਾਂਦੀਆਂ ਨੇ, ਪਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੋਈ ਨਹੀਂ ਕਰਦਾ। ਸੋ ਸੰਗਤ ਜੀ, ਜੇਕਰ ਤੁਸੀਂ ਇੱਥੇ ਆਉਣਾ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਜਾਣ, ਫਿਰ ਉਸ ਤੋਂ ਬਾਅਦ ਜਿਹੜੇ ਗੁਫਾਵਾਂ ਦੇ ਦਰਸ਼ਨ ਕੀਤੇ ਜਾਣ, ਜੋ ਚਾਰ ਸੌ ਸਾਲਾਂ ਪੁਰਾਣੀਆਂ baba banda singh bahadur ਦੀਆਂ ਇਹ ਗੁਫਾਵਾਂ ਹੈਗੀਆਂ
ਇੱਥੇ ਗੁਰਦੁਆਰਾ ਵੀ ਬਣਿਆ,
ਇੱਥੇ ਬਿਜਲੀ ਵਗੈਰਾ ਤਾਂ ਕੋਈ ਨਹੀਂ।
ਨੇ। ਆਸ ਕਰਦੇ ਹਾਂ ਕਿ ਕੋਈ ਸਰਕਾਰ ਜਾਂ ਕੋਈ ਐਸੀ ਜਥੇਬੰਦੀ ਜਾਂ ਐਸੀਆਂ ਸਿੱਖ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵਰਗੀਆਂ ਇਸ ਜਗ੍ਹਾ ਤੇ ਆ ਕੇ ਇਸ ਦੀ ਦੇਖ ਰੇਖ ਕਰਨਗੀਆਂ ਤੇ ਇੱਥੇ ਆਉਣ ਵਾਲੇ ਰਸਤਿਆਂ ਦੇ ਵਿੱਚ ਜਿਹੜੀ ਸਾਰੀ ਸਾਂਭ ਸੰਭਾਲ ਹੈ ਉਹ ਕੀਤੀ ਜਾਵੇਗੀ।
ਜੰਗਲ ਬਿਆਬਾਨ 'ਚ।
ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਸਿਮਰਦੀਪ ਸਿੰਘ, ਰੋਪੜ।
ਯਾਰ ਇਹ ਨਾ ਇੱਕ ਹਿਸਟਰੀ ਦੀ ਵੀਡੀਓ ਸੀ, ਮਤਲਬ ਕਿ ਇਹਦੇ 'ਚ ਜਿਹੜੀ ਤਾਰੀਖ ਸਿੱਖ ਸਿੱਖਾਂ ਦੀ ਉਹ ਬਿਆਨ ਕੀਤੀ ਗਈ ਕਿ baba banda singh bahadur ਜੋ ਕਿ ਜਿਨ੍ਹਾਂ ਨੇ ਦਿੱਲੀ ਫਤਿਹ ਕੀਤਾ, ਖਾਲਸਾ ਰਾਜ ਦੀ ਸਥਾਪਨਾ ਕੀਤੀ, ਇਹ ਉਹਨਾਂ ਦੇ ਮਤਲਬ ਕਿ ਇੱਕ ਇਸ ਰਸਤੇ ਤੋਂ ਗੁਜ਼ਰਦੇ ਹੁੰਦੇ ਸੀ ਤੇ ਇਹ ਉਹਨਾਂ ਦੀਆਂ ਜਿੱਥੇ ਜਨ ਜੰਗੀ ਮਸ਼ਕਾਂ ਜਾਂ ਜੰਗੀ ਸਮਾਨ ਜਾਂ ਜੰਗੀ ਮੀਟਿੰਗਾਂ ਕਰਦੇ ਸੀ, ਇਹ ਉਹ ਜਗ੍ਹਾ ਨੇ।
ਯਾਨੀ ਕਿ ਉਹ ਜਿਹੜੇ ਗੁਫਾ ਗਾਰਾਂ ਦਿਖਾਈਆਂ ਗਈਆਂ ਨੇ, ਉਹ ਅੰਦਰੋਂ ਪਹਾੜਾਂ ਦੇ ਅੰਦਰੋਂ ਦੀ ਦੂਸਰੇ ਪਾਸੇ ਨਿਕਲਦੀਆਂ ਤੇ ਉਹ ਯਾਨੀ ਕਿ ਇਸ ਤਰ੍ਹਾਂ ਲਸ਼ਕਰ ਦਾ ਪਤਾ ਨਹੀਂ ਲੱਗਦਾ ਸੀ।
ਹੂੰ ਹੂੰ, ਹੂੰ, ਹਾਂਜੀ ਹਾਂਜੀ, ਪਤਾ ਨਹੀਂ ਲੱਗਦਾ ਜਿੱਥੇ ਪਹੁੰਚਣਾ ਹੈ ਜਾਂ ਫਿਰ ਹੈ ਖੁਫੀਆ ਨੇ ਉਹ ਸਾਰਾ ਵੇਖਿਆ ਨਾ, ਅਜੇ ਤੱਕ ਜੰਗਲ ਹੈ, ਕੋਈ ਚੀਜ਼ ਨਹੀਂ ਹੈ।
ਹੈ ਖੁਫੀਆ ਹੀ ਨੇ, ਹਨਾ? ਹਾਂ,
ਫਿਰ ਉਹਨਾਂ ਇਹ ਇਹਦੇ 'ਚ ਜਿਹੜੀ ਅਸਲ ਗੱਲ ਸੀ ਕਿ ਇਹਦੇ 'ਚ ਨਾ ਇਹ ਲਿਖ ਪ੍ਰੈਡਿਕਸ਼ਨਾਂ ਵੀ ਲਿਖੀਆਂ ਗਈਆਂ ਕੁਛ, ਤੁਸੀਂ ਉਹ ਸੁਣੀਆਂ ਕਿ ਪੇਸ਼ਨਗੋਈਆਂ ਕੀਤੀਆਂ ਗਈਆਂ ਨੇ ਕਿ ਜੀ ਆਉਣ ਵਾਲੇ ਵਕਤ ਦੇ ਵਿੱਚ
ਪੇਸ਼ਨਗੋਈਆਂ। guru gobind singh ji.
guru gobind singh ji ਦਸਵੇਂ ਗੁਰੂ ਆਉਣਗੇ ਇੱਥੇ। ਤੇ ਲੇਕਿਨ ਉਹਨਾਂ ਨੇ ਇਹ ਵੀ ਲਿਖਿਆ ਕਿ ਇੱਕੀਵੀਂ ਸਦੀ ਦੇ ਵਿੱਚ ਇੱਥੇ ਸੰਗਤਾਂ ਵੀ ਆਉਣ ਕਰਨਗੀਆਂ ਆ।
ਹਾਂ, ਆਹ ਜਿਹੜੀ ਹੁਣ ਸ- ਸਦੀ ਚੱਲਦੀ ਪਈ ਹੈ।
ਹਾਂਜੀ, ਇਹਦੇ ਵਿੱਚ।
ਅੱਛਾ ਅੱਛਾ।
ਤੇ ਇੱਕ ਹੋਰ ਇਹਨਾਂ ਗੱਲ ਕੀਤੀ ਸੀ ਕਿ ਜਿਹੜਾ ਇੱਥੇ ਉਹ ਹਿਸਟਰੀ ਦਾ ਲਿਖਿਆ ਗਿਆ ਸੀ ਕਿ ਜਿਹੜਾ ਉਹ ਬੰਦ ਹੋਣਗੀਆਂ ਉੱਧਰ ਕੀ ਚੀਜ਼ਾਂ ਬੰਦ ਅ, ਬ-
ਕਿਹੜੀਆਂ?
ਕੀ ਨਾਮ ਹੈ ਉਹਨਾਂ ਦਾ, ਕਿ ਗੱਡੀਆਂ, ਕਾਰਾਂ, ਜਹਾਜ਼ ਜਿਹੜੇ ਨੇ ਉਹ ਬੰਦ ਹੋ ਜਾਣਗੇ, ਉਹ ਗੁਰਦੁਆਰੇ ਦੇ ਆਲੇ ਦੁਆਲੇ ਜਿਹੜੀਆਂ ਦੁਕਾਨਾਂ ਨੇ ਉਹ ਬੰਦ ਹੋਣਗੀਆਂ। ਉਹ ਕਹਿੰਦੇ ਇਹ ਦੋ ਹਜ਼ਾਰ ਵੀਹ ਦੇ ਵਿੱਚ ਹੋ ਚੁੱਕਿਆ।
ਅੱਛਾ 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 ਅੱਛਾ।
ਹੂੰ ਤੇ ਕੀ
ਯਾ ਸ਼ਿਵਾਲਿਕ ਦੀਆਂ ਪਹਾੜੀਆਂ ਪਾਕਿਸਤਾਨ 'ਚ ਨੇ। ਕੋਹ ਹਿਮਾਲਿਆ, ਇਹਦਾ ਇੱਕ ਪੂਰਾ ਸਿਲਸਿਲਾ ਪਾਕਿਸਤਾਨ 'ਚ।
ਨਹੀਂ, ਅੱਛਾ। ਹੂੰ,
ਸ਼ਿਵਾਲਿਕ ਦੀਆਂ ਪਹਾੜੀਆਂ, ਕੋਹ ਕੈਰਥਰ, ਕੋਹ ਹਿੰਦੂਕਸ਼,
ਕੋਹ ਹਿੰਦੂ ਕਸ਼ ਇੱਕ ਸਿਲਸਿਲਾ ਪਹਾੜੀ।
ਇਹ ਨਾ ਥ੍ਰੀ ਪੁਆਇੰਟ ਜੰਕਸ਼ਨ ਹੈ ਪਾਕਿਸਤਾਨ ਦੇ ਵਿੱਚ। ਇੰਡੀਆ 'ਚ ਵੀ ਪਹਾੜ ਆਉਂਦੇ ਨੇ, ਚਾਈਨਾ 'ਚ ਵੀ ਆਉਂਦੇ ਨੇ, ਚਾਈਨਾ ਬਾਰਡਰ ਜਿਹੜਾ ਪਾਕਿਸਤਾਨ ਨੂੰ ਮਿਲਦਾ।
ਇਹ ਗਿਲਗਿਤ ਵਾਲੀ ਸਾਈਡ ਤੇ।
ਗਿਲ- ਗਿਲਗਿਤ ਗਿਲਗਿਤ ਬਲਤਿਸਤਾਨ, ਫਿਰ ਉਹ ਉਸ ਤੋਂ ਅੱਗੇ ਅਗਰ ਆਪਾਂ ਨਿਕਲ ਜਾਈਏ ਸਕਰਦੂ, ਸਕਰਦੂ ਤੋਂ ਅੱਗੇ ਨਿਕਲ ਜਾਈਏ ਨਾ ਤੇ ਉੱਥੇ ਵੀ ਆਈ ਆ ਉਹ ਸ਼ਿਵਾਲਿਕ ਦੀਆਂ ਪਹਾੜੀਆਂ।
ਉੱਥੇ three point junction, ਸਹੀ।
ਹਾਂ, ਉੱਥੇ ਉੱਥੇ ਇੰਡੀਆ 'ਚ ਇੱਕ ਪੂਰਾ ਸਿਸਟਮ ਆਉਂਦਾ, ਮੈਂ ਤੇ ਦੇਖ ਕੇ ਆਇਆ ਨਾ।
ਸਹੀ।
ਫਿਰ ਇੱਧਰੋਂ ਪਾਕਿਸਤਾਨ ਦਾ ਮਿਲਦਾ ਕੋਹ ਕਰਾਕਰਮ, ਜਿਹਦੇ ਵਿੱਚ ਕੇਟੂ ਪਹਾੜੀ ਆਉਂਦੀ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਵੀ ਇੱਧਰ ਹੀ ਨੇ। ਕਹਿਣ ਦਾ ਮਤਲਬ ਇਹ ਵੇ ਕਿ ਇਤਨੀਆਂ ਬੜੀਆਂ ਬੜੀਆਂ ਲੰਬੀਆਂ ਲੰਬੀਆਂ ਇਹ ਗੁਫਾ ਕਿਵੇਂ ਬਣਾ ਲੈਂਦੇ ਹੋਣੇ ਨੇ, ਕਿ ਕੁਦਰਤੀ ਬਣੀਆਂ ਹੋਈਆਂ?
ਕੁਛ ਕੁਦਰਤੀ ਨੇ ਇਹ, ਮੇਰਾ ਖਿਆਲ ਹੈ ਇਹ ਕੁਦਰਤੀ ਨਹੀਂ ਹੈ, ਕਿਉਂਕਿ ਉਹ ਰੇਤ ਦੀਆਂ ਪਹਾੜੀਆਂ ਨੇ ਜਿਨ੍ਹਾਂ ਦੇ ਵਿੱਚ ਬਣੀਆਂ, ਰੇਤ ਨਾਲ ਬਣੀਆਂ ਹੋਈਆਂ ਸੀ। ਹੁਣ ਤੇ ਉਹਨਾਂ ਨੇ ਥੋੜ੍ਹਾ ਜਿਹਾ ਕੰਸਟਰਕਸ਼ਨ ਕਰਕੇ ਅੰਦਰ ਦੀਵਾਰਾਂ ਬਣਾ ਕੇ ਉਹਨਾਂ ਨੂੰ ਕਰ ਦਿੱਤਾ ਗਿਆ। ਉਦੋਂ ਤੇ ਕਹਿੰਦੇ ਘੋੜੇ ਵਿੱਚੋਂ ਲੰਘ ਜਾਂਦੇ ਸੀ।
ਹਾਂਜੀ।
ਹੁਣ ਲੇਕਿਨ ਬੰਦੇ ਦਾ ਲੰਘਣਾ ਮੁਸ਼ਕਲ ਹੋਇਆ ਪਿਆ, ਬੰਦਾ ਸਿੱਧਾ ਹੋ ਕੇ ਨਹੀਂ ਸੀ ਲੰਘਣ ਦਿਆ, ਤੁਸੀਂ ਵੇਖਿਆ।
ਹਾਂ।
ਤੇ ਵੀਡੀਓ ਦਾ ਇੱਥੇ ਇਖਤਤਾਮ ਕਰੀਏ।
ਵੀਡੀਓ ਬਹੁਤ ਪਿਆਰੀ ਸੀ। ਹੁਣ ਵੀਡੀਓ the and ਕਰਨਾ। ਦੋਸਤੋ, ਕੈਸੀ ਲੱਗੀ ਵੀਡੀਓ ਜ਼ਰੂਰ ਦੱਸਿਆ ਜੇ। ਅੱਲਾਹ ਨਿਗਹਿਬਾਨ।